ਅੱਜ ਪੰਜਾਬੀ ਯੂਨੀਵਰਸਿਟੀ ਦੇ ਮੁਲਾਜ਼ਮਾਂ ਦੇ ਵੱਲੋਂ ਲਗਾਤਾਰ ਧਰਨਾ ਪ੍ਰਦਰਸ਼ਨ ਜਾਰੀ ਹੈ। ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਕਾਮਿਆਂ ਦੇ ਵੱਲੋਂ ਧਰਨਾ ਕੀਤਾ ਜਾ ਰਿਹਾ ਹੈ। ਪਿਛਲੇ ਅੱਠ ਦਿਨਾਂ ਤੋਂ ਭੁੱਖ ਹੜਤਾਲ ਤੇ ਨੇ ਇਹ ਮੁਲਾਜ਼ਮ। ਯੂਨੀਵਰਸਿਟੀ ਦੇ ਅਧਿਕਾਰੀਆਂ ਦੇ ਵੱਲੋਂ ਉਹਨਾਂ ਦੀ ਸਾਰ ਨਹੀਂ ਲਈ ਗਈ ਹੈ। ਵਾਈਸ ਚਾਂਸਲਰ ਤੋਂ ਸਾਨੂੰ ਕਾਫੀ ਉਮੀਦਾਂ ਨੇ, ਪ੍ਰਦਰਸ਼ਨਕਾਰੀਆਂ ਨੇ ਆਖਿਆ।
ਕਰਦਾ ਹੈ, ਉਹਨੂੰ ਅਗਲੇ ਚੈਨਲ 'ਚ ਪ੍ਰਮੋਟ ਕੀਤਾ ਜਾਣਾ ਚਾਹੀਦਾ। ਅਸੀਂ ਉਹ ਆਪਣਾ ਸਮਾਂ ਸੀਮਾ ਪੂਰੀ ਕਰ ਚੁੱਕੇ ਹਾਂ, ਇਸ ਲਈ ਸਾਡੀ ਮੰਗ ਹੈ ਕਿ ਅਸੀਂ ਸਾਨੂੰ ਅਗਲੇ ਚੈਨਲ 'ਚ ਪ੍ਰਮੋਟ ਕੀਤਾ ਜਾਵੇ।
ਕਿਸ ਤਰ੍ਹਾਂ ਦੇ ਚੈਨਲ?
ਜਿਵੇਂ ਕਿ ਜਿਹੜਾ ਠੇਕੇਦਾਰੀ ਸਿਸਟਮ ਹੈ, ਉਹ ਪੰਜ ਸਾਲ ਜਿਹੜਾ ਕਰਮਚਾਰੀ ਲਗਾਉਂਦਾ ਉਸ ਉਹਨੂੰ ਡੇਲੀ ਵੇਜ ਤੇ ਕੀਤਾ ਜਾਂਦਾ। ਜਿਹੜਾ ਦੋ ਸਾਲ ਡੇਲੀ ਵੇਜ ਤੇ ਲਗਾਉਂਦਾ, ਉਹਨੂੰ ਫਿਕਸ ਕੰਟਰੈਕਟ ਤੇ ਕੀਤਾ ਜਾਂਦਾ। ਜਿਹੜਾ ਤਿੰਨ ਸਾਲ ਫਿਕਸ ਕੰਟਰੈਕਟ ਤੇ ਲਗਾਉਂਦਾ, ਉਹਨੂੰ ਐਡਹੋਕ ਤੇ ਕੀਤਾ ਜਾਂਦਾ।
ਠੀਕ ਹੈ।
ਉਸ ਤੋਂ ਬਾਅਦ ਕਿਤੇ ਜਾ ਕੇ ਰੈਗੂਲਰ ਦਾ ਪ੍ਰੋਸੈਸ ਸ਼ੁਰੂ ਹੁੰਦਾ।
ਤੁਹਾਡੀ ਟਰਮ?
ਅਸੀਂ ਕਹਿੰਦੇ ਕਿ ਹੁਣ ਸਾਨੂੰ ਰੈਗੂਲਰ ਕੀਤਾ ਜਾਵੇ। ਸਾਨੂੰ ਤੇਰਾਂ ਤੇਰਾਂ ਚੌਦਾਂ ਚੌਦਾਂ ਸਾਲ ਹੋ ਗਏ, ਚੌਦਾਂ ਸਾਲ ਹੋ ਗਏ ਸਾਨੂੰ ਇੱਥੇ ਬੈਠਿਆਂ ਨੂੰ, ਪਰ ਸਾਡੀ ਸੈਲਰੀ ਸਿਰਫ ਦਸ ਹਜ਼ਾਰ ਰੁਪਏ ਹੈ। ਸਾਡੇ ਦੇ ਵਿੱਚ ਵਿਧਵਾ ਵੀ ਨੇ, ਇਹਨਾਂ ਦੇ ਹੱਥ ਸਿਰ ਤੇ ਕਮਾਉਣ ਵਾਲਾ ਕੋਈ ਨਹੀਂ। ਕੈਂਸਰ ਨਾਲ ਵੀ ਲੜ ਰਹੀਆਂ ਨੇ ਸਾਡੀਆਂ ਦੋ ਭੈਣਾਂ। ਅੱਜ ਭੁੱਖ ਹੜਤਾਲ ਤੇ ਦੇਖੋ ਤਿੰਨ ਭੈਣਾਂ ਬੈਠੀਆਂ ਨੇ, ਕਿਸੇ ਨੇ ਅਥਾਰਟੀ ਨੇ ਸਾਡੀ ਜਾਤ ਨਹੀਂ ਪੁੱਛੀ ਆ ਕੇ।
ਫਾਜ਼ਿਲਕਾ 'ਚ।